The Bhakra Beas Management Board shall be permitted, shall be permitted, ਅਸੀਂ ਪਰਮਿਟ ਕਰ ਰਹੇ ਹਾਂ ਉਹਨੂੰ, ਉਹਦੇ ਕੋਲ ਸੋਵਰਨ ਪਾਵਰ ਨਹੀਂ ਹੈ। Shall be permitted to take all necessary measures for carrying out measurements, ਮਿਣਤੀ, and for ensuring delivery of supplies to all concerned states in accordance with their entitlement. ਜੋ ਉਹਨਾਂ ਦਾ ਹੱਕ ਹੈ, ਉਨੀ ਦੇਣੀ ਹੈ, ਉਹ ਅਸੀਂ ਇਹਨੂੰ ਫੈਸਿਲਿਟੇਟ ਕਰਾਂਗੇ। ਇਹ ਨਹੀਂ ਵੀ ਸਾਡਾ ਖੋਹ ਕੇ ਦੂਜੇ ਨੂੰ ਦੇ ਦਿਓ। ਆਪ ਹੱਕ ਕਿੰਨਾ ਹੈ, ਇਹ ਉੱਤੇ ਲਿਖਿਆ। ਪੰਜਾਬ ਨੂੰ 4.22 MAF, ਇਹਦੇ ਵਿੱਚ ਹੀ ਲਿਖਿਆ ਐਕਟ 'ਚ ਹੀ। ਇਹ BBMB ਦੇ ਉਸੇ ਪੇਜ 'ਤੇ ਹੀ ਹੈ। ਪੰਜਾਬ ਨੂੰ 4.22 MAF, ਹਰਿਆਣੇ ਨੂੰ 3.50 MAF, Rajasthan ਨੂੰ 8.7 MAF, Delhi ਨੂੰ ਵਾਟਰ ਸਪਲਾਈ ਵਾਸਤੇ ਸਿਰਫ 0.20 MAF, Jammu ਤੇ ਕਸ਼ਮੀਰ ਨੂੰ 0.65 MAF। ਇਹ ਐਕਟ 'ਚ ਲਿਖਿਆ ਹੋਇਆ। ਅਸੀਂ ਇਹ ਕਿਤੇ ਨਹੀਂ ਕਿਹਾ ਕਿ ਜਨਾਬ ਅਸੀਂ ਤੈਨੂੰ ਰੋਕੇ ਨਹੀਂ ਆਹ ਕੰਮ ਕਰਨ ਤੋਂ। ਇਹ ਤਾਂ ਐਂਟਾਈਟਲਮੈਂਟ ਤੋਂ ਬਾਹਰ ਜਾ ਰਿਹਾ। ਇਹ ਆਪਦੀ ਪਾਵਰ ਦਾ ਦੁਰਉਪਯੋਗ ਕਰਕੇ ਫੌਜਦਾਰੀ ਕਰ ਰਿਹਾ। ਇਹਨੂੰ ਰੋਕੋ, ਰਿਸਟ੍ਰੇਨ ਕਰੋ ਇਹਨੂੰ। ਇਹ ਮੰਗੇ ਹੀ ਨਹੀਂ ਅਸੀਂ। ਦੂਜਾ, ਉਹਨਾਂ ਨੇ ਕਿਹਾ, ਫਿਰ ਰੌਲਾ ਪੈ ਗਿਆ, ਅਸੀਂ ਕਹੇ, ਨਹੀਂ ਜੀ, ਇਹ ਝੂਠ ਬੋਲਦੇ ਨੇ। ਇਹ ਕੰਮ ਨਾਲ ਤਾਂ ਸਰਦਾ ਨਹੀਂ। ਅਸੀਂ ਉੱਥੇ ਕਹੀਏ, ਝੂਠ ਬੋਲਦੇ ਨੇ ਜੀ, ਝੂਠ ਬੋਲਦੇ ਨੇ ਜੀ, ਅੱਧ ਸੱਚ ਦੱਸ। ਉਹ ਭਾਈ, ਇਹ ਤਾਂ ਦੱਸ ਦਿਓ ਅੱਧ ਸੱਚ ਹੈ ਕੀ? 18 ਪੇਜ ਦੀ ਜੱਜਮੈਂਟ ਹੈ ਜਿਹੜੀ 6 ਤਰੀਕ ਵਾਲੀ ਹੈ। 18 ਪੇਜ 'ਚ ਇਹਨਾਂ ਦਾ ਸਿਰਫ ਅੱਧਾ ਪੈਰਾ ਹੈ। ਇਹਦਾ ਮਤਲਬ ਇਹਨਾਂ ਦੀ ਪਲੀਡਿੰਗ ਕੋਈ ਨਹੀਂ। ਅੱਧਾ ਪੈਰਾ ਕੀ ਕਹਿੰਦਾ ਹੈ? ਦੇਖੋ ਜੀ, ਹਰਿਆਣੇ ਨੂੰ 2.59 ਚਾਹੀਦਾ ਸੀ, ਉਹਨੇ 3 ਪੁਆਇੰਟ ਪਤਾ ਨਹੀਂ 17 ਕਿੰਨਾ ਲੈ ਲਿਆ, ਰਾਜਸਥਾਨ ਨੇ ਇੰਨਾ ਲੈ ਲਿਆ। ਉਹਨਾਂ ਨੇ ਲਿਖਿਆ ਵੀ ਐਨੈਕਸਚਰ P3 ਚ ਇਹਨਾਂ ਨੇ ਆ ਗਿਆ। ਸ਼ਾਰਟ ਐਫੀਡੇਵਿਟ ਫਾਈਲ ਕਰਿਆ, ਜੱਜ ਸਾਹਿਬ ਬੈਠੇ ਨੇ, ਜਾਣੀ ਸ਼ਾਰਟ ਐਫੀਡੇਵਿਟ ਕੀ ਮਤਲਬ? ਉਹ ਤੁਹਾਡੇ ਘਰੇ ਅੱਗ ਲੱਗੀ ਹੈ, ਤੁਸੀਂ ਤਾਂ ਸਮਾਂ ਡਿਟੇਲ ਚ ਫਾਈਲ ਕਰੋ ਕਿ ਜੀ ਪਾਣੀ ਦੀ ਵੰਡ ਦੇ ਆਹ ਰੂਲ ਨੇ, ਪਾਣੀ ਐ ਪਹਿਲਾਂ ਹੀ ਵੰਡਿਆ ਹੋਇਆ ਹੈ, ਪਾਣੀ ਸਾਡਾ ਇੰਨਾ ਸੀ, ਇਹਨਾਂ ਦਾ ਇੰਨਾ ਸੀ, ਇਹ ਸਾਡੇ ਤੋਂ ਖੋਹ ਕੇ ਦੇਣਾ ਚਾਹੁੰਦਾ ਹੈ। ਇਹ ਗੱਲ ਤਾਂ ਕਹੀ ਨਹੀਂ। ਕੋਰਟ ਨੂੰ ਕੀ ਪਤਾ, ਕੋਰਟ ਨੂੰ ਕੋਈ ਸੁਪਨਾ ਆਉਂਦਾ। ਫਿਰ ਕੋਰਟ ਨੇ ਕਿਹਾ, ਉੱਥੇ ਜਦ ਗੱਲ ਆ ਗਈ ਕਿ ਜੀ ਇਹ 2 ਤਰੀਕ ਦਾ ਜਿਹੜਾ ਫੈਸਲਾ ਉਹਨੂੰ ਲਾਗੂ ਨਹੀਂ ਕਰਨ ਦਾ, BBMB ਨੇ ਕਿਹਾ, Additional Solicitor General of India ਨੇ ਕਿਹਾ ਕਿ ਜੇ ਇਹਨਾਂ ਨੂੰ ਪਾਣੀ ਦੀ ਵੰਡ ਤੇ ਇਤਰਾਜ਼ ਹੈ ਤੇ ਇਹ ਕੋਰਟ ਇਹਦੇ ਕੋਲ ਜਾਣ, ਕੇਂਦਰ ਕੋਲ ਜਾਣ। ਉੱਥੇ ਇਹਨਾਂ ਨੇ ਦੋ ਗੱਲਾਂ ਕਾਊਂਟਰ ਹੀ ਨਹੀਂ ਕਰੀਆਂ ਕਿ ਜਨਾਬ 2 ਤਰੀਕ ਦਾ ਜਿਹੜਾ ਹੁਕਮ ਕਹਿ ਰਹੇ ਹੋ ਦਿਖਾ ਤਾਂ ਦਿਓ ਕਿਹੜਾ। ਤੁਸੀਂ ਕਹਿਣਾ 2 ਤਰੀਕ ਵਾਲਾ ਹੁਕਮ ਲਾਗੂ ਕਰੋ, ਸਾਨੂੰ ਹੁਕਮ ਤਾਂ ਦੇ ਦਿਓ ਜਿਹੜਾ ਲਾਗੂ ਕਰਨਾ ਹੈ। ਨਾ ਕੋਰਟ ਕੋਲ ਹੁਕਮ ਹੈ, ਨਾ BBMB ਨੇ ਹੁਕਮ ਦਿੱਤਾ ਹੈ, ਨਾ Additional Solicitor General of India ਨੇ ਹੁਕਮ ਦਿੱਤਾ ਹੈ, ਨਾ Punjab ਸਰਕਾਰ ਨੇ ਦਿੱਤਾ ਹੈ। ਕਿਹੜਾ ਹੁਕਮ ਲਾਗੂ ਕਰਨਾ ਹੈ? ਉੱਥੇ ਬੋਲੇ ਨਹੀਂ। ਫਿਰ ਉੱਥੇ ਇਹ ਨਹੀਂ ਬੋਲੇ ਕਿ ਜੀ ਐਡੀਸ਼ਨਲ ਸੋਲੀਸਿਟਰ ਜਨਰਲ ਆਫ ਜਿਹੜਾ ਇੰਡੀਆ ਹੈ, ਇਹ ਗਲਤ ਬਿਆਨੀ ਕਰ ਰਿਹਾ, ਇਹ ਕੋਰਟ ਨੂੰ ਮਿਸਲੀਡ ਕਰ ਰਿਹਾ ਹੈ। ਇਹ ਪਾਣੀ ਵੰਡਣ ਦਾ ਝਗੜਾ ਨਹੀਂ ਮਾਈ ਲਾਰਡ, ਇਹ ਵੰਡੇ ਹੋਏ ਪਾਣੀ ਨੂੰ ਰਿਲੀਜ਼ ਕਰਨ ਦਾ ਹੈ। ਇਹ ਸਾਡੇ ਹਿੱਸੇ ਦਾ ਪਾਣੀ ਉਹਨੂੰ ਦੇਣਾ ਚਾਹੁੰਦਾ ਸਾਤੋਂ ਖੋਹ ਕੇ। ਝਗੜਾ ਤਾਂ ਹੈ, ਇਹਨੂੰ ਰੋਕੋ। ਸਾਨੂੰ ਭਾਰਤ ਸਰਕਾਰ ਜਾਣ ਦੀ ਤਾਂ ਲੋੜ ਹੀ ਨਹੀਂ। ਭਾਰਤ ਸਰਕਾਰ ਤਾਂ ਜਾਈਏ ਜੇ ਅਸੀਂ ਕਹੀਏ ਵੀ ਜਿਹੜਾ 4.22 MAF ਹੈ, ਇਹਦੀ ਬਜਾਏ ਸਾਨੂੰ 23 ਦਿਓ।
ਸਾਨੂੰ 24 ਦਿਓ। ਸਾਡਾ ਤਾਂ ਕੋਈ ਰੌਲਾ ਹੀ ਨਹੀਂ, ਅਸੀਂ ਮੰਨ ਲਿਆ ਜਿੰਨਾ ਚਿਰ ਹੈਗਾ ਜਿਹੜਾ ਰੌਲਾ ਉਹ ਚੱਲਦਾ ਵੱਖਰਾ, ਇੱਥੇ ਇਸ ਵਕਤ ਕੋਈ ਰੌਲਾ ਨਹੀਂ। ਇਹ ਸਾਡਾ ਖੋਹ ਕੇ ਦੇਣਾ ਚਾਹੁੰਦਾ ਔਰ ਇਹਨੂੰ ਅਧਿਕਾਰ ਵੀ ਨਹੀਂ। ਇਹਦੀ ਡਿਊਟੀ ਇਹ ਹੈ ਕਿ ਜਿੰਨਾ ਕਿਸੇ ਨੂੰ ਹੱਕ ਹੈ ਪਾਣੀ ਦਾ, ਓਨਾ ਪਾਣੀ ਦੇਵੇ। ਕਿ ਕਿਉਂਕਿ ਇਹਦੇ ਵਿੱਚ ਲਿਖਿਆ ਹੈ ਵੀ ਉਹਨੂੰ he shall be permitted, permit ਅਸੀਂ ਕਰਨਾ ਕਿਉਂਕਿ ਸਾਡੇ ਸੂਬੇ 'ਚ ਹੈ, ਸੋ ਅਸੀਂ ਇਹਨੂੰ ਪਰਮਿਟ ਨਹੀਂ ਕਰ, ਇਹ ਵੀ ਨਹੀਂ ਲਿਆ ਕਿ my lord, we will not permit him to conduct an illegal action which he is not authorized to do. We will request, since the matter is before my lords, we will request my lords that he may not enter into a criminal action. He should be restrained. ਮਤਲਬ ਇਹਦਾ ਇਹ ਹੈ ਵੀ ਜੇ ਕਰੇਗਾ ਸੀ ਕੁਝ ਵੀ ਕਰ ਸਕਦਾ ਹੈ। ਨਹੀਂ ਕਰਿਆ। ਸੋ ਤੁਸੀਂ ਕੋਰਟ ਚੋਂ, ਅਸੀਂ ਕੋਰਟਾਂ ਫਿਰ ਉਦੋਂ ਉਹਨਾਂ ਨੇ ਕਹਤਾ 2 ਤਰੀਕ ਵਾਲਾ ਦਿਓ। ਭਗਵੰਤ ਮਾਨ ਨੇ ਜਾ ਕੇ ਉੱਥੇ ਰੋਕ ਲਿਆ, ਨਾਲ ਕਹਿੰਦਾ ਦੇਖੋ ਜੀ ਸਾਨੂੰ ਕਹਿੰਦਾ ਕਿ ਟਾਈਮ ਹੀ ਨਹੀਂ ਦਿੱਤਾ ਸੁਪਰੀਮ ਕੋਰਟ ਜਾਣ ਦਾ। ਉਹਨੂੰ ਪੁੱਛੇ ਤੁਸੀਂ ਮੰਗਿਆ ਟਾਈਮ? ਕੋਰਟ ਆਪੇ ਕਿਵੇਂ ਦੇ ਦੇ? ਕੋਰਟ ਨੇ ਤਾਂ ਹੁਕਮ ਕਰਤਾ, ਉਹਨੂੰ ਕੀ ਪਤਾ ਵੀ ਤੁਸੀਂ ਜਾਣਾ ਕਿ ਨਹੀਂ ਜਾਣਾ। ਤੁਸੀਂ ਕਹੋ my lord, we don't agree with your decision, however we are bound to carry out this decision subject to the condition we get it set aside by the or stay against it from the apex court. So kindly give us 3 days, restrain the chairman of the BBMB not to do anything beyond the present status till we go to the Supreme Court and we get at least a hearing in the Supreme Court, first hearing. ਜੇ ਉੱਥੇ ਸਾਨੂੰ ਸਟੇ ਨਹੀਂ ਮਿਲਦੀ, ਕਰ ਲਓ। ਇਹ ਨਹੀਂ ਕਿਹਾ। ਇਹ ਮੰਗ ਅਸੀਂ ਕਰਨੀ ਸੀ, ਮੈਂ ਸਰਕਾਰ 'ਚ ਰਿਹਾ, ਅਸੀਂ ਹਮੇਸ਼ਾ ਮੰਗ ਕਰਦੇ ਸੀ। ਫਿਰ ਜੇ ਸੁਪਰੀਮ ਕੋਰਟ, ਮੈਂ ਕਿਉਂ ਕਹਿਣਾ, ਮੇਰੀ ਛੋਟੀ ਜਿਹੀ ਬੇਨਤੀ ਹੈ, ਫਿਰ ਜਦੋਂ ਹਾਈ ਕੋਰਟ ਮੇਰੇ ਸੂਬੇ ਦੇ ਖਿਲਾਫ ਕਰਦੀ ਹੈ ਤੇ ਮੈਂ ਉੱਥੇ ਮਿੱਟੀ ਕਰਦਾ। ਫਸਟ ਡੀਵੀ ਸੀ ਜਸਟਿਸ ਸਰਕਾਰੀਆ ਸਾਹਿਬ ਤੇ ਬਾਲੀ ਸਾਹਿਬ ਦਾ ਬੈਂਚ ਸੀ ਸਰ, ਸਰਕਾਰੀਆ ਸਾਹਿਬ ਤੇ ਬਾਲੀ ਸਾਹਿਬ ਦਾ ਬੈਂਚ ਸੀ। ਫਸਟ ਡੀਵੀ ਦੇ ਕੇਸ ਲੱਗਿਆ ਹੋਇਆ ਸੀ। ਪੰਜਾਬ ਦੇ ਬੱਚਿਆਂ ਨੂੰ ਐਮਬੀਬੀਐਸ 'ਚ ਦਾਖਲਾ ਦਿੱਤਾ ਨਹੀਂ ਜਾਂਦਾ ਸੀ, ਚੰਡੀਗੜ੍ਹ 'ਚ, ਹਰਿਆਣੇ 'ਚ, ਹਿਮਾਚਲ 'ਚ, ਪਰ 17 ਸਟੇਟਾਂ ਦੇ ਬੱਚੇ ਪੰਜਾਬ ਦੇ ਸਰਕਾਰੀ ਕਾਲਜਾਂ ਦਾਖਲਾ ਲੈ ਕੇ ਐਮਬੀਬੀਐਸ ਕਰਕੇ ਚਲੇ ਜਾਂਦੇ ਸੀ। ਅਸੀਂ ਰੋਕਤਾ ਵੀ ਨਹੀਂ, ਜੇ ਸਾਨੂੰ ਨਹੀਂ ਮਿਲਦਾ ਅਸੀਂ ਵੀ ਨਹੀਂ ਦਿੰਦੇ। ਸਰਕਾਰੀਆ ਸਾਹਿਬ ਨੇ ਕੋਰਟ 'ਚ ਅਸੀਂ ਇੰਟਰਮ ਆਰਡਰ ਕਰੀ ਗਏ ਵੀ ਇਹਨਾਂ ਦੇ ਇਮਤਿਹਾਨ ਲਓ, ਫਲਾਣਾ ਲਓ ਫਲਾਣਾ। ਮੈਨੂੰ ਸੀਆਰ ਨੇ ਪੁੱਛਿਆ ਵੀ ਕੀ ਕਰੀਏ? ਮੈਂ ਕਿਹਾ ਜੀ ਉੱਥੋਂ ਸਟੇ ਲੈਣੀ। ਕਹਿੰਦੇ ਇੰਟਰਮ ਆਰਡਰ ਤੇ? ਮੈਂ ਕਿਹਾ ਹਾਂਜੀ। ਅਸੀਂ ਗਏ, ਜਸਟਿਸ ਬਲੂਚਾ ਚੀਫ ਜਸਟਿਸ ਸੀ ਸਰ, ਉੱਥੇ ਲੱਗਾ ਪਹਿਲੀ ਪੇਸ਼ੀ, ਸਾਨੂੰ ਸਟੇ ਮਿਲ ਗਈ। ਜਦ ਅਸੀਂ ਸਟੇ ਪੇਸ਼ ਕਰੀ, ਉਹ ਤਾਂ ਇਹ ਕੀ ਹੋ ਗਿਆ, ਤੁਸੀਂ ਕਿਵੇਂ ਕਰਤਾ? ਸਾਡੀ ਵਕੀਲ ਕਹਿੰਦੀ ਮੈਨੂੰ ਤਾਂ ਪਤਾ ਨਹੀਂ, ਵਕੀਲ ਉੱਥੇ ਸੀ ਜਿਹੜੇ ਉਹਨਾਂ ਨੇ ਕਰਿਆ। ਆਖਰਕਾਰ ਕਹਿੰਦੇ ਕੀ ਨੇ? ਕਹਿੰਦੇ ਅੱਜ ਅਸੀਂ ਇਹ ਫੈਸਲਾ ਕਰਦੇ ਹਾਂ, ਸੁਣਾ ਤਾ, ਅੱਜ ਅਸੀਂ ਇਹ ਫੈਸਲਾ ਕਰਦੇ ਹਾਂ, ਪਟੀਸ਼ਨਰ, ਜਾਣੀ ਕਿ ਉਹ 1200-1300 ਬੱਚਾ ਜਿਹੜਾ ਸਟੇਟਾਂ ਦਾ, ਪਟੀਸ਼ਨਰ ਤੇ ਹੋਰ ਜਿਹੜੇ ਉਹਨਾਂ ਦੇ ਬਰਾਬਰ ਦੇ ਨੇ, others equally placed, shall be allowed counselling All the parties before us agree. ਮੈਂ ਆਖਿਆ, ਇਹ ਤਾਂ ਕੰਸੈਂਟਡ ਆਰਡਰ ਕਰਕੇ ਇਹਨਾਂ ਨੂੰ ਪਤਾ ਲੱਗ ਤਾਂ ਸੁਪਰੀਮ ਕੋਰਟ ਜਾਣਗੇ। ਇਹਨਾਂ ਨੇ ਅੱਜ ਦਾਖਲ ਕਰਾ ਦੇਣੇ, ਮੁੜ ਕੇ ਫਾਈਲ ਤੁਹਾਡੇ ਨਾਲ ਲਾ ਦੇਣੀ ਹੈ ਤੇ ਦਾਖਲੇ ਹੋ ਜਾਣਗੇ, ਸਾਡਾ ਤਾਂ ਕਾਨੂੰਨ ਹੀ ਉੱਡ ਗਿਆ। ਮੈਂ ਖੜਾ ਹੋਇਆ, ਸਾਡੀ ਵਕੀਲ ਨੂੰ ਕਿਹਾ, ਡਿਪਟੀ ਐਡਵੋਕੇਟ ਜਨਰਲ ਨੂੰ, ਮੈਂ ਕਿਹਾ, ਮੈਡਮ, ਇਹਨਾਂ ਨੂੰ ਫੈਸਲਾ ਕਰਨ ਦਾ ਹੱਕ ਹੈ, ਅਸੀਂ ਨਹੀਂ ਮੰਨਦੇ ਇਹ ਫੈਸਲੇ, ਅਸੀਂ ਸਹਿਮਤੀ ਨਹੀਂ ਦੇਣੀ। ਉਹਨੇ ਕਿਹਾ, "My lord, I can not agree on the." Why can't you agree? "My lord, I have to seek instruction." ਹੁਣ ਹਾਈ ਕੋਰਟ ਨੇ ਆਰਡਰ ਕਰਿਆ ਸੀ ਕਿ ਸੀਨੀਅਰ ਜ਼ਿੰਮੇਵਾਰ ਅਧਿਕਾਰੀ ਨੂੰ ਰੋਜ਼ ਬਿਠਾਓ ਤੇ ਰੋਜ਼ ਸੁਣਿਆ ਜਾਂਦਾ ਸੀ ਕੇਸ। ਹੁਣ ਮੈਂ ਬੈਠਾ, ਹੁਣ ਰੋਜ਼ ਹੀ ਮੈਨੂੰ ਪੁੱਛਦੇ ਨੇ, ਕਹਿੰਦੇ, "If the officer here is not competent, if he is not authorized, I am not going to give any time to the government. I see government through you, I see government through your body." ਰੋਣ ਲੱਗ ਗਈ, ਚਾਰੂ ਤੁੱਲੀ ਸੀ। ਮੈਂ ਆਖਿਆ, ਇਹ ਫੇਰ ਸਾਡੇ ਖਾਤੇ ਪਾ ਗਏ, ਨਾਲੇ ਸਾਨੂੰ ਡੰਡਾ ਮਾਰ ਰਹੇ ਨੇ, ਨਾਲੇ ਸਾਡੇ ਖਾਤੇ ਪਾ ਰਹੇ ਨੇ, ਧੱਕੇ ਨਾਲ ਹਾਂ ਕਰ ਰਹੇ। ਮੈਂ ਗਿਆ, ਮੈਂ ਕਿਹਾ, ਮੈਡਮ, ਇਹਨਾਂ ਨੂੰ ਭੁਲੇਖਾ ਹੋਏਗਾ। ਐਨ ਬੈਂਚ ਦੇ ਸਾਹਮਣੇ ਉੱਚੀ ਬੋਲ ਕੇ ਤੱਕ ਉਹਨਾਂ ਨੂੰ ਵੀ ਸੁਣੇ ਸਾਹਮਣੇ ਬੈਠੇ ਨੂੰ। ਮੈਂ, ਮੈਡਮ, ਇਹਨਾਂ ਨੂੰ ਭੁਲੇਖਾ ਹੋਊਗਾ, ਮੈਂ ਆਥੋਰਾਈਜ਼ਡ ਵੀ ਹਾਂ, ਮੈਂ ਸਮਰੱਥ ਵੀ ਹਾਂ, ਮੈਂ ਐਫੀਡੇਵਿਟ ਦੇਣ ਨੂੰ ਤਿਆਰ ਹਾਂ, ਮੈਂ ਹਲਫ ਦੇ ਉੱਤੇ ਬਿਆਨ ਕਰਨ ਨੂੰ ਤਿਆਰ ਹਾਂ ਕਿ ਸਾਨੂੰ ਇਹ ਫੈਸਲੇ 'ਚ ਸਹਿਮਤੀ ਨਹੀਂ ਹੈ। However, my lords are free to take a decision. ਉਹਨਾਂ ਨੂੰ ਹੱਕ ਫੈਸਲਾ ਕਰਨ ਦਾ ਹੈ। ਸਾਡੀ ਸਹਿਮਤੀ ਧੱਕੇ ਨਾਲ ਨਹੀਂ ਬਣਾ ਸਕਦੇ, ਬਿਲਕੁਲ ਨਹੀਂ ਅਸੀਂ ਕਰਦੇ। ਫਿਰ ਉਹ ਖੜੀ ਹੋਈ, ਉਹਨੇ ਆਪਣੀ ਭਾਸ਼ਾ ਬਦਲੀ, "My lord, I have been instructed on behalf of the government. The officer present here is competent. He is authorized. He is ready to file an affidavit or state on oath. Government cannot agree to this decision. However, my lords are free to take a decision." ਮੁੜਕਾ ਆਉਣ ਲੱਗ ਗਿਆ ਜੱਜ ਸਾਹਿਬ ਨੂੰ। ਚੀਫ ਜਸਟਿਸ ਨੇ ਕਿਹਾ, ਤੁਸੀਂ ਕਹਿੰਦੇ ਮੁੱਕਰ ਜਾਓ। ਮੈਂ ਕਹਿੰਦਾ ਜੱਜ ਨੂੰ ਐਂ ਦਿਖਾ ਦਿਓ ਵੀ ਕੋਈ ਐਡੀ ਗੱਲ ਨਹੀਂ ਹੈ, ਪਰ ਕਾਨੂੰਨ ਚ ਰਹਿ ਕੇ। ਹੁਣ ਮੈਂ ਕਹਾਂ ਮੈਂ ਨਹੀਂ ਸੁਣਦਾ ਇਹਨਾਂ ਦੀ ਵੀ ਉਹ ਜੱਜ ਸਾਹਿਬਾਨ, ਸਾਨੂੰ ਇੱਜ਼ਤ ਨਾਲ ਗੱਲ ਕਰਨੀ। ਫਿਰ ਉਹਨਾਂ ਨੇ ਆਖਿਆ, ਚਲੋ ਅਸੀਂ ਇਹ ਨਹੀਂ ਕਿਹਾ ਕਿ ਇਹ ਸਹਿਮਤ ਨੇ, ਸਾਨੂੰ ਲੱਗਦਾ ਸਹਿਮਤ ਨੇ। ਮੈਂ ਫੇਰ ਗਿਆ, ਮੈਂ ਕਿਹਾ, ਮੈਡਮ, ਇਹਨਾਂ ਨੂੰ ਲੱਗੇ ਤਾਂ ਤਾਂ ਜੇ ਅਸੀਂ ਬੋਲੀਏ ਨਾ, ਤਾਂ ਬਾਬਰ ਕੇ ਬੋਲ ਰਹੇ ਹਾਂ, ਇਹਨਾਂ ਨੂੰ ਕਿਵੇਂ ਲੱਗ ਗਿਆ? ਉਹ ਮੈਨੂੰ ਕਹਿੰਦੇ, ਡਾਕਟਰ ਸਾਹਿਬ, ਚੁੱਪ ਕਰੋ, ਹੁਣ ਕੁਝ ਨਹੀਂ ਕਰਦੇ ਸਾਡੇ ਖਿਲਾਫ। ਉਹ ਸੱਚੀ ਮੁੱਚੀ ਕੁਝ ਨਹੀਂ ਕਰਿਆ। ਮੈਂ ਤਾਂ ਕਹਿਣਾ, ਇੱਕ ਕੇਸ ਨਹੀਂ, ਮੇਰੇ ਕੋਲ ਸੈਂਕੜੇ ਕੇਸ ਨੇ ਜਿੱਥੇ ਸਰਕਾਰ ਦਾ ਕੇਸ ਡਿਫੈਂਡ ਕਰ, ਇਹਨਾਂ ਨੇ ਡਿਫੈਂਡ ਨਹੀਂ ਕਰਿਆ। ਮੈਂ ਜਿਹੜੀ ਗੱਲ ਕਹਿਣਾ, ਦੂਜਾ ਭਗਵੰਤ ਮਾਨ ਨੇ ਕਰਿਆ। ਹੁਣ ਤੀਜੀ ਗੱਲ ਤੇ ਆਉਣਾ ਮੈਂ। ਤੀਜੀ ਗੱਲ ਤੇ ਜਦ ਦੁਬਾਰਾ ਫੇਰ ਪੈ ਗਿਆ ਕੇਸ ਆ ਗਿਆ, ਇਹਨਾਂ ਨੇ ਰੋਕਤਾ। BBMB ਨੇ ਕਿਹਾ ਵੀ ਚੇਅਰਮੈਨ ਨੇ ਜੀ ਮੈਨੂੰ ਰੋਕਤਾ, ਮੈਨੂੰ ਰਿਸਟ੍ਰੇਨ ਕਰਤਾ, ਤੁਸੀਂ ਕਿਹਾ ਸੀ ਇਹਨੂੰ ਰੋਕੋਗੇ ਨਹੀਂ, ਉਹ ਤਾਂ ਸਿਰਫ ਸਿਕਿਉਰਿਟੀ ਵਾਸਤੇ ਸੀ। ਇਹਨਾਂ ਨੇ ਉੱਥੇ ਵੀ ਬਹਾਨਾ ਲਾ ਲਿਆ ਔਰ ਮੈਂ ਉਹਦੇ ਨਾਲ ਵੀ ਸਹਿਮਤ ਹਾਂ ਕਿ ਬਹਾਨਾ ਬੁਹਾਨਾ, ਇਹ 100 ਗੱਲਾਂ ਹੁੰਦੀਆਂ ਨੇ ਲੜਾਈ 'ਚ। ਕਹਿੰਦੇ ਜੀ ਇਹਦੀ ਤਾਂ ਜਾਨ ਨੂੰ ਖਤਰਾ ਪਿਆ ਪਿਆ ਸੀ, ਇਹ ਤਾਂ ਲੋਕਾਂ ਨੇ ਆ ਕੇ ਘੇਰ ਲਿਆ ਸੀ ਇਹਨੂੰ, ਅਸੀਂ ਤਾਂ ਇਹਨੂੰ ਬਚਾ ਕੇ ਰੈਸਟ ਹਾਊਸ 'ਚ ਲੈ ਕੇ ਗਏ, ਇਹਨੂੰ ਬਚਾ ਕੇ। ਔਰ ਇਹਨਾਂ ਦੇ ਵਕੀਲ ਨੇ ਉੱਥੇ ਕਿਹਾ ਕਿ ਮਾਈ ਲਾਰਡ, ਰਿਕਾਰਡ ਕਰ ਲਓ ਕਿ ਅਸੀਂ ਉਹਨੂੰ ਬਚਾ ਕੇ ਲੈ ਕੇ ਗਏ ਹਾਂ, ਕੱਢ ਕੇ ਲੈ ਕੇ ਗਏ। ਜੇ ਕੋਰਟ 'ਚ ਕਿਹਾ ਇਹ ਗੱਲ ਤਾਂ ਇਹ ਪੁਲਿਸ ਸਾਡੇ ਸਾਹਮਣੇ ਆ ਵਿੱਚ ਹੀ ਲਿਖਿਆ ਕਿ ਜੀ ਅਸੀਂ ਤਾਂ ਬਚਾ ਕੇ ਲੈ ਕੇ ਗਏ। ਉਹਨਾਂ ਨੇ ਮੰਨ ਲਿਆ ਵੀ ਬਚਾ ਕੇ ਲੈ ਕੇ ਗਏ। ਉਹਨਾਂ ਨੇ ਕਿਹਾ ਵੀ ਤੁਸੀਂ 2 ਤਰੀਕ ਵਾਲਾ ਦੱਸੋ ਫੈਸਲਾ ਕਿਉਂ ਨਹੀਂ ਲਾਗੂ ਹੋਣ ਦਿੱਤਾ। ਫਿਰ ਇਹਨਾਂ ਦੇ ਵਕੀਲ ਨੇ ਕਿਹਾ ਕਿ ਜੀ 2 ਤਰੀਕ ਦਾ ਫੈਸਲਾ ਜਿਹੜਾ ਹੈਗਾ ਹੈ, ਉਹ ਤਾਂ ਹੋਮ ਸੈਕਟਰੀ ਨੇ ਕਰਿਆ। ਹੋਮ ਸੈਕਟਰੀ ਨੂੰ ਇਹਦਾ ਅਧਿਕਾਰ ਨਹੀਂ, ਇਹ ਤਾਂ ਪਾਵਰ ਐਂਡ ਇਰੀਗੇਸ਼ਨ ਨੇ ਕਰਨਾ ਸੀ। ਫਿਰ ਨਹੀਂ ਕਿਹਾ ਵੀ ਕੋਈ ਫੈਸਲਾ ਨਹੀਂ ਹੈ ਵਿੱਚ ਇੱਥੇ। ਉਹਨਾਂ ਨੇ ਜੱਜ ਸਾਹਿਬ ਨੇ ਕਿਹਾ ਕਿ ਜਦ ਅਸੀਂ ਕਹਤਾ 2 ਤਰੀਕ ਦਾ ਲਾਗੂ ਕਰਨਾ, ਉਹ 'ਚ ਹੁਣ ਸੈਕਟਰੀ ਵਾਲੀ ਪਾਵਰ ਹੀ ਖਤਮ ਹੋ ਗਈ। ਜਿਹੜਾ ਮਰਜ਼ੀ ਹੋਇਆ, ਕੋਰਟ ਨੇ ਕਹਤਾ ਵੀ ਇਹ ਲਾਗੂ ਕਰਨਾ, ਬਸ ਜੋ ਵੀ ਹੋਇਆ, ਜਿਹਨੇ ਮਰਜ਼ੀ ਕਰਿਆ ਹੋਇਆ। ਉਹਨਾਂ ਨੇ ਕਿਹਾ that decision of 2nd of May attains finality when this court has upheld it. ਫਿਰ ਨਹੀਂ ਬੋਲੇ। ਫਿਰ ਇਹਨਾਂ ਨੇ ਬਹਾਨਾ ਕੀ ਲਾਇਆ, ਮੈਂ ਤੁਹਾਨੂੰ ਤਾਂ ਦੱਸਦਾ। ਉਹਨਾਂ ਨੇ ਇਰੀਗੇਸ਼ਨ ਪਾਵਰ ਦਾ ਬਾਅਦ ਦੀ ਡੇਟ ਦਾ ਦਿਖਾਤਾ। ਜਿਹੜੀ ਵੱਡੀ ਗੱਲ ਸੀ ਉੱਥੇ 2 ਤਰੀਕ ਨੂੰ ਜਿਹੜੀ ਕਹਿਣੀ ਬਣਦੀ ਸੀ, 5 ਤਰੀਕ ਨੂੰ ਜਿੱਦੇ ਲੱਗਿਆ ਤੇ ਫਿਰ 8 ਤਰੀਕ ਨੂੰ, ਉਹ ਇਹ ਸੀ ਕਿ Press Information Bureau of India ਉਹਨੇ 2 ਤਰੀਕ ਨੂੰ ਸ਼ਾਮ ਨੂੰ 6:43 ਤੇ ਇੱਕ ਪ੍ਰੈਸ ਬਿਆਨ ਜਾਰੀ ਕਰਿਆ। ਉਹ ਪ੍ਰੈਸ ਬਿਆਨ ਦੇ ਵਿੱਚ ਲਿਖਿਆ ਕਿ ਅਸੀਂ ਹਰਿਆਣੇ ਨੂੰ ਇੰਨਾ ਪਾਣੀ ਦੇਣ ਵਾਸਤੇ ਇਹਨਾਂ ਨੂੰ ਕਹਿੰਦੇ ਆ, ਜਿਹੜਾ ਇਹ ਵਾਧੂ ਰਾਸ਼ਨ ਲਿਆ ਜਾਊ, ਜਦ ਡੈਮ 'ਚ ਹੋਰ ਪਾਣੀ ਆ ਗਿਆ, ਪੰਜਾਬ ਨੂੰ ਕੰਪਨਸੇਟ ਕਰਿਆ ਜਾਏਗਾ। ਇਹ ਨਹੀਂ ਪੇਸ਼ ਕਰਕੇ ਜਨਾਬ ਆ ਦੇਖ ਲਓ, ਪਾਣੀ ਬਣਦਾ ਤਾਂ ਰੌਲਾ ਹੀ ਨਹੀਂ, ਸਾਡਾ ਪਾਣੀ ਲੈ ਕੇ ਉਹਨੂੰ ਦੇਣਾ ਚਾਹੁੰਦੇ ਨੇ। ਆਹ ਜਿਹੜੀ ਮੀਟਿੰਗ ਦਾ ਤੁਸੀਂ ਹਵਾਲਾ ਦਿੰਦੇ ਹੋ, ਭਾਵੇਂ ਕਿ ਉਹਦੀਆਂ ਪ੍ਰੋਸੀਡਿੰਗ ਤਾਂ ਕੋਈ ਹੈ ਨਹੀਂ, ਉਹਦਾ ਹੁਕਮ ਤਾਂ ਕੋਈ ਹੈ ਨਹੀਂ, ਪਰ ਆਹ ਤਾਂ ਸਰਕਾਰ ਆਪ ਹੀ ਕਹਿੰਦੀ ਹੈ ਵੀ ਪੰਜਾਬ ਦਾ ਪਾਣੀ ਹੈ। ਇਹ ਧੱਕੇ ਨਾਲ ਹੋ ਰਹੇ ਨੇ। ਰੌਲਾ ਤਾਂ ਇਸ ਗੱਲ ਦਾ, ਰੌਲਾ ਪਾਣੀ ਦੀ ਬਣਦਾ ਨਹੀਂ, ਇਹ ਬੋਲੀ ਨਹੀਂ। ਸੋ ਮੈਂ ਫਿਰ ਉਦੋਂ ਉਹਨਾਂ ਨੇ ਇਹਨਾਂ ਨੂੰ ਕਹਿਤਾ, ਡੀਜੀਪੀ ਤੇ ਚੀਫ ਸੈਕਟਰੀ ਨੂੰ ਕੰਟੈਂਪਟ ਨੋਟਿਸ ਜਾਰੀ ਕਰਨ ਲੱਗੀ ਕੋਰਟ। ਇਹਨਾਂ ਨੇ ਕਿਹਾ ਕਿ ਜੀ ਐ ਨਾ ਕਰੋ, ਬੜਾ ਹਾਲਤ ਮਾੜੀ ਹੈ, ਇਹਦੇ ਨਾਲ ਮੋਰਲ ਗਿਰੇਗਾ। ਕੋਰਟ ਨੇ ਕਿਹਾ ਅਸੀਂ ਤਾਂ ਸਿਰਫ ਨੋਟਿਸ ਹੀ ਜਾਰੀ ਕਰ ਰਹੇ ਹਾਂ, ਉਹਨਾਂ ਨੂੰ ਜਵਾਬ ਦੇਣ ਦਾ ਮੌਕਾ ਦਿੰਦੇ ਹਾਂ, ਕੋਈ ਮੋਰਲ ਗਿਰਨ ਦੀ ਗੱਲ ਨਹੀਂ। ਪਰ ਇਨ ਇਟਸ ਓਨ ਵਿਜ਼ਡਮ ਕਹਿੰਦੇ ਹਾਂ ਅਸੀਂ ਅੰਗਰੇਜ਼ੀ 'ਚ, ਕੋਰਟ ਨੇ ਫੈਸਲਾ ਲਿਖਣ ਵੇਲੇ ਕੰਟੈਂਪਟ ਨੋਟਿਸ ਜਾਰੀ ਕਰਨ ਦੀ ਬਜਾਏ ਉਹਨਾਂ ਨੂੰ ਕਿਹਾ ਤੁਸੀਂ ਆਪਣੀ ਪੋਜੀਸ਼ਨ ਐਕਸਪਲੇਨ ਕਰੋ, ਕੰਟੈਂਪਟ ਵਰਡ ਨਹੀਂ ਵਰਤਿਆ। ਹੁਣ ਉਹ 25 ਤੇ ਕਿੰਨੀ ਮਈ ਨੂੰ ਲੱਗਿਆ ਕੇਸ, ਉਦੋਂ ਤੱਕ ਤਾਂ ਵੈਸੇ ਹੀ ਗੱਲ ਖਤਮ ਹੋ ਜਾਣੀ ਹੈ। ਇਹਨਾਂ ਨੇ ਜਾ ਕੇ ਹੁਣ ਡੈਮ ਦੇ ਉੱਤੇ ਫੇਰ ਰੋਕ ਲਿਆ। ਕੱਲ੍ਹ ਉਦੋਂ ਪਿਛਲੀ ਵਾਰੀ ਇਹਨਾਂ ਨੇ ਕਿਹਾ ਸਾਨੂੰ ਸੁਪਰੀਮ ਕੋਰਟ ਜਾਣਾ ਸੀ। ਹੁਣ ਕੱਲ੍ਹ ਜਦ ਪੱਤਰਕਾਰਾਂ ਨੇ ਪੁੱਛਿਆ, ਕਹਿੰਦਾ ਸੁਪਰੀਮ ਕੋਰਟ 'ਚ ਅਸੀਂ ਕਦੋਂ ਜਾਣਾ, ਸਾਨੂੰ ਤਾਂ ਜਾਣ ਦੀ ਲੋੜ ਹੀ ਨਹੀਂ, ਕੋਈ ਹੁਕਮ ਹੀ ਨਹੀਂ। ਇਹ ਮੁੱਖ ਮੰਤਰੀ ਹੈ। ਪੁਲਿਸ ਨੂੰ ਲਾ ਕੇ, ਮੈਂ ਕਹਿੰਦਾ ਤੁਸੀਂ ਅੱਜ ਜਾਇਜ਼ ਹੋ, ਤੁਸੀਂ ਅੱਜ ਪੁਲਿਸ ਨੂੰ ਲਾ ਕੇ BBMB ਨੂੰ ਰੋਕਦੇ ਹੋ ਨਜਾਇਜ਼ ਕੰਮ ਤੋਂ, ਕੱਲ੍ਹ ਨੂੰ ਤੁਸੀਂ ਕਿਸੇ ਜਾਇਜ਼ ਨੂੰ ਫੜ ਕੇ ਅੰਦਰ ਕਰੋਗੇ। ਇਹ ਪੁਲਿਸ ਰਾਜ ਹੈ ਕਿ ਡੈਮੋਕ੍ਰੇਸੀ ਹੈ? ਇਹ ਸਾਨੂੰ ਸਾਰਿਆਂ ਨੂੰ ਜਿੰਨੇ ਉਰੇ ਬੈਠਿਆ, ਮੈਨੂੰ ਇਹ ਲੱਗਦਾ ਆ, ਮੈਂ ਤੁਹਾਨੂੰ ਕੱਲੀ ਕੱਲੀ ਗੱਲ ਦਿਖਾ ਦਿੰਦਾ ਤਾਂ ਕਿ ਇਹ ਨਹੀਂ ਵੀ ਕਈ ਵਾਰੀ ਹੁੰਦਾ ਨਾ ਬੰਦਿਆਂ ਨੂੰ ਵੀ ਆਹ ਹੈ ਜੀ, ਇਹ ਐਕਟ ਦਾ ਤਜ਼ਕਰਾ, ਜਿਹੜਾ ਇਹਨਾਂ ਦਾ ਐਕਟ ਹੈ, BBMB ਦਾ ਐਕਟ ਹੈ ਜਿਹੜਾ। ਇਸ ਐਕਟ ਦੇ ਵਿੱਚ ਆਹ ਇੱਕ ਪੇਜ ਆ 11 ਨੰਬਰ, ਜਿਹਦੇ 'ਚ ਹੈਗਾ ਫੰਕਸ਼ਨ ਆਫ BBMB। ਉਹ ਫੰਕਸ਼ਨ ਲਿਖਿਆ ਹੈ, regulation of supply of Sutlej, Ravi waters, Ravi and Beas waters to the states of Punjab, Haryana, Rajasthan, Himachal Pradesh, J&K, Delhi and Chandigarh. ਉਹਨੂੰ ਰੈਗੂਲੇਟ ਕਰਨਾ ਹੈ, ਵੰਡਣਾ ਨਹੀਂ, ਰੈਗੂਲੇਟ ਕਰਨਾ। ਕੋਰਟ 'ਚ ਇੱਕ ਇੱਕ ਲਫ਼ਜ਼ ਦਾ ਮਤਲਬ ਕਿ ਮਹਾਰਾਜ, they are only to regulate, they are not to distribute the water, they are not to apportionment of the water, they are only to regulate the share which we have under the law. ਦੂਜਾ, regulation of supply of power, ਚਲੋ ਪਾਵਰ ਵਾਲਾ ਛੱਡ ਦਿਆ ਆਪਾਂ ਜੀ। Any other function as central government may assign after consultation with the governments of Punjab, Haryana and Rajasthan. Consultation, consultation ਦਾ ਮਤਲਬ ਮੈਜੋਰਟੀ ਨਹੀਂ ਹੁੰਦੀ ਕਦੀ ਵੀ, ਹਰ ਇੱਕ ਦੀ ਰਾਏ ਵੱਖਰੀ ਹੋ ਸਕਦੀ ਹੈ। ਆਮ ਤੌਰ ਤੇ ਯੂਨੈਨਿਮਿਟੀ, ਜਿੱਥੇ ਕੋਈ ਪੰਗਾ ਪੈ ਜਾਏ ਉਦੋਂ ਵੋਟਿੰਗ ਹੁੰਦੀ ਹੈ। ਸਾਡੀ ਕੰਸਲਟੇਸ਼ਨ ਨਾਲ ਕਰਨਾ ਹੈ। ਇਹਨੂੰ ਤਾਂ ਅਸਾਈਨ ਹੀ ਨਹੀਂ ਕਰਿਆ ਗਵਰਨਮੈਂਟ ਆਫ ਇੰਡੀਆ ਨੇ ਕੋਈ ਫੰਕਸ਼ਨ। ਕਿੱਥੇ ਕਰਿਆ ਦੱਸੋ, ਕਿੱਥੇ ਕਿਹਾ ਵੀ ਪੰਜਾਬ ਦਾ ਪਾਣੀ ਖੋਹ ਕੇ ਦੇ ਦਿਓ? ਈਵਨ ਇਹਦੇ ਵਿੱਚ ਕਿਹਾ ਕਿ ਪੰਜਾਬ ਨੂੰ ਅਸੀਂ ਕਹਿੰਦੇ ਕਿ ਤੁਹਾਨੂੰ ਕੰਪਨਸੇਟ ਕਰ ਦਿੱਤਾ ਜਾਏ। ਸੋ ਇਸ ਕਰਕੇ ਇਹ ਉਹਦੇ ਫੰਕਸ਼ਨ ਨੇ। ਆਹ ਮੈਂ ਪੜ੍ਹਤਾ, ਉਹਦੀ ਲਿਮਿਟੇਸ਼ਨ ਕੀ ਹੈ ਕਿ ਉਹਨੇ ਸਿਰਫ ਜਿਹੜਾ ਉਹਦੇ ਇਹਦੇ ਵਿੱਚ ਹੀ ਲਿਖਿਆ ਹੋਇਆ ਸ਼ੇਅਰ ਹੈ, ਉਹ ਸ਼ੇਅਰ ਰੈਗੂਲੇਟ ਕਰਨਾ ਕਿ ਉਹਨਾਂ ਕੋਲ ਚਲਾ ਜਾਏ। ਅੰਟਾਈਟਲਮੈਂਟ ਹੈ ਜੀ, ਅੰਟਾਈਟਲਮੈਂਟ ਤੋਂ ਮੇਰੀ ਖਾਤੇ 'ਚ ਪੈਸਾ ਹੀ ਨਹੀਂ, ਮੈਂ ਕਹਾਂ ਤੁਹਾਡੇ ਖਾਤੇ 'ਚ ਕੱਢ ਕੇ ਮੈਨੂੰ ਬੈਂਕ ਮੈਨੇਜਰ ਦੇ ਦੇ। ਬੈਂਕ ਮੈਨੇਜਰ ਕਹਿੰਦਾ ਹਾਂ, ਮੈਂ ਇਹਦੇ ਖਾਤੇ 'ਚ ਕੱਢ ਕੇ ਦੇ ਦਿੰਦਾ, ਦੇਖੀ ਜਾਓ, ਇਹਨੂੰ ਬਾਅਦ 'ਚ ਦੇ ਦਾਂਗੇ ਜੇ ਕਦੇ ਇਹਨੂੰ ਲੋੜ ਪਊਗੀ, ਜਿੱਦੇ ਸਾਡੇ ਕੋਲ ਹੋਇਆ। ਇਹ ਕੋਈ ਤਰੀਕਾ ਹੈ? ਮੈਨੂੰ ਅੱਜ ਲੋੜ ਹੈ, ਮੈਂ ਤਾਂ ਕਹਿੰਦਾ ਮੇਰੇ ਪੈਸੇ ਕਿਵੇਂ ਹੋ ਗਏ? ਹੁਣ ਇਸ ਤੋਂ ਅੱਗੇ ਮੇਰੀ ਇੱਕ ਹੋਰ ਬੇਨਤੀ ਹੈ, ਜਿਹੜੀ ਮੈਂ ਕਹਿਣਾ, ਕਈ ਨਾ ਅਸੀਂ ਬਿਨਾਂ ਦੇਖੇ ਬਿਨਾਂ, ਆਹ ਹੈਗਾ ਹੈ ਕਿ ਪਰਸੈਂਟੇਜ ਆਫ ਸ਼ੇਅਰ, ਇਹ ਵੀ BBMB ਦੇ ਐਕਟ 'ਚ ਹੀ ਲਿਖਿਆ ਹੋਇਆ ਹੈ ਕਿ ਕਿੰਨਾ ਕਿੰਨਾ ਸ਼ੇਅਰ ਕਿਹੜੇ ਕਿਹੜੇ ਦਰਿਆ ਦਾ ਕਿਹਨੂੰ ਕਿਹਨੂੰ ਜਾਣਾ ਹੈ, ਪਰਸੈਂਟੇਜ ਹੈ। ਇਹਦੇ ਵਿੱਚ ਹੀ ਲਿਖਿਆ ਹੈ, 2011 'ਚ ਕੋਈ ਕੋਰਟ ਦਾ ਫੈਸਲਾ ਹੋਇਆ, ਉਹਦੇ ਮੁਤਾਬਕ ਅਸੀਂ ਪੈਸੇ ਕਿੰਨੇ ਦੇਣੇ, ਕਿਵੇਂ ਸ਼ੇਅਰਿੰਗ, ਸਾਰੇ ਸ਼ੇਅਰਿੰਗ ਬਣਦੀ ਹੈ। ਇਹਦੇ ਵਿੱਚ ਹੈ ਕਿ ਅਸੀਂ ਕਿੰਨੇ ਕਿੰਨੇ ਪੈਸੇ ਦਿੰਦੇ ਹਾਂ। ਕਈਆਂ ਨੂੰ ਪਤਾ ਜੀ ਅਸੀਂ 70% ਖਰਚਾ ਦਿੰਦੇ ਹਾਂ BBMB ਦਾ, ਕੋਈ 70% ਨਹੀਂ ਦੇ ਰਹੇ ਅਸੀਂ, ਇਹ ਗੱਪ ਹੈ। ਇਹੋ ਜਿਹੇ ਜਿਹੜੇ ਲੰਗੋਟਾ ਡਾਕੂ ਤੋਂ ਬਚਣਾ ਚਾਹੀਦਾ। ਆਹ ਰਿਟਨ ਹੈ, ਇਹ ਵੀ ਉਹਨਾਂ ਦੇ ਐਕਟ 'ਚ ਲਿਖਿਆ।
60% ਲਿਖਿਆ ਹੈ।
ਨਾ ਜੀ ਨਾ, ਕਿਤੇ ਨਹੀਂ। ਆਹ ਦੇਖੋ, ਮੈਂ ਪੜ੍ਹ ਦਿੰਦਾ। ਇਰੀਗੇਸ਼ਨ ਵਿੰਗ, ਸੁਣੋ, ਇਰੀਗੇਸ਼ਨ ਵਿੰਗ 'ਚ 162.59 ਜਿਹੜਾ ਹੈ ਕਰੋੜ, ਇਹ ਪੰਜਾਬ ਦਾ ਹੈਗਾ, 106.18 ਹਰਿਆਣਾ ਦਾ ਹੈਗਾ, 136.85 ਰਾਜਸਥਾਨ ਦਾ ਹੈਗਾ। ਇਰੀਗੇਸ਼ਨ ਵਾਸਤੇ 405.52 ਕਰੋੜ ਤੋਂ ਅਸੀਂ 162.59 ਦੇਣਾ ਹੈ। ਦੱਸੋ ਕਿਵੇਂ ਹੋਇਆ 60%? ਹੁਣ ਦੂਜਾ ਪਾਸਾ ਲੈ ਲਓ, ਤੇ ਪਾਵਰ ਦੇ ਵਿੱਚ ਜਿਹੜਾ ਅਸੀਂ ਦੇਣਾ PSPL ਨੇ 296.94 ਕਰੋੜ ਦੇਣਾ, 767.71 ਕਰੋੜ। ਦੱਸੋ ਕਿਵੇਂ ਹੋਇਆ 60%? ਕੋਈ ਤਾਂ ਦੱਸੇ ਨਾ, ਇਹ ਤਾਂ ਫਿਗਰ ਸਾਹਮਣੇ ਪਈਆਂ ਨੇ। ਹਰਿਆਣੇ ਨੇ ਦੇਣਾ 245 ਪੁਆਇੰਟ, ਅਸੀਂ 296.94 ਦੇਣਾ, 297 ਕਹਿ ਲਓ। ਹਰਿਆਣੇ ਨੇ 245.22 ਦੇਣਾ ਤੇ ਰਾਜਸਥਾਨ ਨੇ 160.65 ਕਰੋੜ ਦੇਣਾ, ਕਿਉਂਕਿ ਬਿਜਲੀ ਦਾ ਉਹਨਾਂ ਦਾ ਘੱਟ ਮਾਮਲਾ ਹੈ। ਤੇ ਹਿਮਾਚਲ ਨੇ 43.65 ਕਰੋੜ ਦੇਣਾ, ਕਿਉਂਕਿ ਯੂਟੀ ਚੰਡੀਗੜ੍ਹ ਨੂੰ ਵੀ ਬਿਜਲੀ ਮਿਲਦੀ ਹੈ, ਉਹਨੇ 21.25 ਦੇਣਾ। ਆਹ ਵੰਡ ਹੈ, ਆਹ ਸਭ ਦੇ ਸਾਹਮਣੇ ਹੈ, ਉਹਨਾਂ ਦੇ ਹੱਥ 'ਚ ਲਿਖੀ ਹੋਈ ਹੈ। ਸੋ ਇਹ ਜਿਹੜਾ ਸਾਡਾ ਝਗੜਾ ਹੈ, ਆਹ ਜਿਹੜੀ ਪਹਿਲੀ ਜੱਜਮੈਂਟ ਹੈ, ਇਹ 18 ਪੇਜ ਦੀ ਜੱਜਮੈਂਟ ਹੈ ਜੀ। ਇਹਦੇ ਵਿੱਚ ਕਿਤੇ ਵੀ ਸਾਡੀ ਪਲੀਡਿੰਗ ਸਿਵਾਏ ਉਹ ਐਨੈਕਸਚਰ P3 ਦੇ ਹੋਰ ਕਿਤੇ ਸਾਡੀ ਪਲੀਡਿੰਗ ਨਹੀਂ ਹੈ। ਹਾਈ ਕੋਰਟ ਕਦੀ ਵੀ ਨਹੀਂ ਇਹ ਕਰ ਸਕਦੀ ਵੀ ਜੇ ਸਾਡੀ ਪਲੀਡਿੰਗ ਹੋਵੇ ਤੇ ਉੱਥੇ ਨਾ ਲਿਖੇ, ਲਿਖ ਕੇ ਉਹਨੂੰ ਕਾਊਂਟਰ ਕਰ ਸਕਦੀ ਹੈ, ਖਾਸ ਕਰਕੇ ਜੇ ਅਸੀਂ ਲਿਖ ਕੇ ਫਾਈਲ ਕਰਿਆ ਹੋਵੇ। ਇਹਨਾਂ ਨੇ ਦੱਸਿਆ ਹੀ ਨਹੀਂ ਅੱਜ ਤੱਕ ਵੀ ਅਸੀਂ ਉਹਨਾਂ ਨੇ ਜੀ ਕਰਿਆ ਕੀ ਹੈ। ਇੱਕ ਛੋਟੀ ਜਿਹੀ ਹੋਰ ਤੁਹਾਨੂੰ ਲੱਗੂਗਾ ਵੀ ਐਵੇਂ ਹੁੰਦਾ, ਇਹ ਕੋਰਟਾਂ ਵੀ ਐਂ ਕਰਦੀਆਂ ਨੇ। ਸਾਡੇ ਖਿਲਾਫ ਇੱਕ ਫੈਸਲਾ ਕਰਿਆ ਸੀ, ਰੈਜ਼ਰਵੇਸ਼ਨ ਕਰੀ ਸੀ ਮੈਡੀਕਲ ਕੋਰਸਾਂ 'ਚ, ਡੀਵੀ ਦੇ ਕੇਸ ਲੱਗਾ, ਇਹ ਤਾਂ ਜੀ ਅਨਪੜ੍ਹ ਵੀ ਦੇ ਦੂਗਾ, ਇਹ ਤਾਂ ਕੋਈ ਵੀ ਕਰ ਸਕਦਾ, ਇਹ ਤਾਂ ਟਿੱਕ ਨਹੀਂ ਲਾਉਣੇ ਨੇ, ਹੈਂ, ਇਹ ਤਾਂ ਭਾਰਤ ਸਰਕਾਰ ਨੇ ਰੈਜ਼ਰਵੇਸ਼ਨ ਰੋਕੀ ਹੈ। ਮੈਂ ਕਿਹਾ ਜੀ ਨਹੀਂ ਰੋਕੀ, ਮੈਂ ਸਾਬਤ ਕਰਿਆ ਵੀ ਨਹੀਂ ਰੋਕੀ। ਫਿਰ ਕਹਿੰਦੇ ਭਾਰਤ ਸਰਕਾਰ ਸਾਇਲੈਂਟ ਹੈ ਤੇ ਹੁਣ ਭਾਰਤ ਸਰਕਾਰ ਫੈਸਲਾ ਕਰ ਸਕਦੀ ਹੈ, ਤੁਸੀਂ ਨਹੀਂ ਕਰ ਸਕਦੇ। 70 ਪੇਜ ਦੀ ਜੱਜਮੈਂਟ ਲਿਖੀ, 70 ਪੇਜ ਚੋਂ ਆਹ ਜਿਹੜੀ ਲਾਈਨ ਹੈ ਕਿ ਭਾਰਤ ਸਰਕਾਰ ਫੈਸਲਾ, ਇਹ ਜਾ ਕੇ 68ਵੇਂ ਪੇਜ 'ਤੇ ਲਿਖੀ। ਪਹਿਲਾਂ ਲਿਖਿਆ ਇਹ 0 ਨੰਬਰ ਵਾਲਾ ਵੀ ਦਾਖਲ ਹੋ ਸਕਦਾ, ਇਹ ਆ ਵੀ, ਜਾਣੀ ਕਿ ਲੋਕਾਂ ਨੂੰ ਆਉਣ ਲੱਗੇ ਵੀ ਇਹ ਤਾਂ ਜਮਾਂ ਹੀ ਹਨੇਰੀ ਹੋ ਗਈ। 11 ਸਿੱਧੀਆਂ ਕਿ ਕਿਸੇ ਨੂੰ ਸਟੇ ਨਹੀਂ ਮਿਲੀ। ਮੈਂ ਜਾ ਕੇ ਸਾਡੇ ਵਕੀਲ ਨੂੰ ਕਿਹਾ, ਮੈਂ ਕਿਹਾ ਯਾਰ ਮੈਂ 4-5 ਦਿਨ ਉਹਨੇ ਮੈਨੂੰ ਬਿਠਾਈ ਰੱਖਿਆ, ਮੈਂ ਕਿਹਾ ਰੋਟੀਆਂ ਤੋੜਨ ਨਹੀਂ ਆਇਆ। ਮੈਂ ਕਿਹਾ ਤੂੰ ਆਪਦਾ ਜੂਨੀਅਰ ਦੇ। ਕਹਿੰਦਾ ਤੁਸੀਂ ਕਿਵੇਂ? ਮੈਂ ਕਿਹਾ ਤੁਹਾਨੂੰ ਆਉਂਦਾ ਨਹੀਂ ਲਿਖਾਉਣਾ, ਕਿਵੇਂ ਕਹਿੰਦੇ ਤੁਸੀਂ? ਮੈਂ 11 ਸਿੱਧੇ ਪਈਆਂ ਸਟੇ ਮਿਲ ਗਈ। ਕਹਿੰਦਾ ਤੁਸੀਂ ਲੈ ਲਓਗੇ? ਮੈਂ ਕਿਹਾ ਹਾਂ। ਕਹਿੰਦਾ ਫਿਰ ਤੁਸੀਂ ਆਪੇ ਪਲੀਡ ਕਰ ਲਓ। ਮੈਂ ਕਿਹਾ ਨਾ, ਬਿਲਕੁਲ ਨਹੀਂ, ਨਾ ਤਾਂ ਮੈਨੂੰ ਪਲੀਡ ਕਰਨ ਦਾ ਅਧਿਕਾਰ ਹੈ, ਦੂਜੀ ਗੱਲ ਇਹ ਵੀ ਫੈਕਟ ਹੈ, ਅਦਾਲਤ 'ਚ ਬੋਲਣਾ ਮੈਨੂੰ ਨਹੀਂ ਆਉਂਦਾ ਜਿਵੇਂ ਤੁਹਾਨੂੰ ਆਉਂਦਾ। ਅਦਾਲਤ ਨੂੰ ਐਡਰੈਸ ਕਰਨ ਦਾ ਇੱਕ ਢੰਗ ਹੈ, ਉਹ ਮੈਨੂੰ ਨਹੀਂ ਆਉਂਦਾ, ਮੈਂ ਜਿੰਨਾ ਮਰਜ਼ੀ ਪੜ੍ਹਿਆ ਹੋਵਾਂ ਤੇ ਤੁਹਾਨੂੰ ਹੀ ਆਉਂਦਾ। ਮੈਂ ਇੱਕ ਲਾਈਨ ਲਿਖਾਈ, ਜੱਜ ਸਾਹਿਬ ਬੈਠੇ ਨੇ, medical education, education including medical education is on the concurrent line list. Admittedly, Union of India is silent over the issue of reservation in PG medical courses. However, the Honorable High Court has adjudged that if at all the power of enactment lies with Union of India, whereas the state feels if the field has been left vacant by Union of India in a subject of concurrent list, the state can always make entry under entry 25.
ਉਹ ਵਕੀਲ ਮੈਨੂੰ ਕਹਿੰਦਾ, ਕੀ ਮਤਲਬ? ਮੈਂ ਕਿਹਾ ਸਾਡੇ ਘਰ ਦੇ ਸਾਹਮਣੇ ਪਾਰਕ ਪਿਆ ਹੈ, ਮਿਊਨਿਸਪਲ ਕਮੇਟੀ ਉੱਥੇ ਕੁਝ ਕਰਦੀ ਨਹੀਂ, ਇਹਦਾ ਮਤਲਬ ਉੱਥੇ ਕੁੱਤੇ ਥੋੜ੍ਹਾ ਤੁਸੀਂ ਫਿਰੀ ਜਾਣ। ਅਸੀਂ ਉਹਨੂੰ ਸਾਫ਼ ਕਰ ਲਿਆ। ਹਾਂ, ਜਿੱਦੇ ਉਹਨੇ ਮਿਊਨਿਸਪਲ ਕਮੇਟੀ ਦਾ ਕਰਨਾ, ਉਹ ਉਹਦੇ ਕਹਿ ਦੂ ਭਾਈ ਹੁਣ ਆਪਦਾ ਇਲਾਕਾ ਤੋਂ ਚੱਕੋ, ਹੁਣ ਅਸੀਂ ਕਰਾਂਗੇ। ਸਾਡੀ ਸਟੇਟ ਹੈ, ਭਾਰਤ ਸਰਕਾਰ ਕਰਨਾ, ਅਸੀਂ ਚੁੱਪ ਰਹਾਂਗੇ। ਸਾਂਝੀ ਦਾ ਮਤਲਬ ਹੀ ਇਹ ਹੈ, ਅਸੀਂ ਕੇਸ ਜਿੱਤੇ। ਚੀਫ ਜਸਟਿਸ ਕੇਸ ਹੋ ਗਿਆ, ਆਖਿਰ ਲੋਕ ਕਹਿੰਦਾ ਰਿਕਾਰਡ ਰਾਹੀਂ ਜਿੱਤੇ। ਤੁਸੀਂ ਕੋਰਟ 'ਚ ਤੱਥ ਦੇਣੇ, ਇਹਨਾਂ ਨੇ ਇੱਕ ਵੀ ਤੱਥ ਨਹੀਂ ਦਿੱਤਾ। ਮੈਂ ਜ਼ਿੰਮੇਵਾਰੀ ਨਾਲ ਕਹਿਣਾ, ਇਹ ਸਾਬਤ ਕਰ ਦੇਣ ਵੀ ਇਹਨਾਂ ਨੇ ਕੋਰਟ ਦੀ ਜਿਹੜੀ ਵਿਧੀ ਵਿਧਾਨ ਹੈ, ਉਹਦੇ ਤਹਿਤ ਜਿਹੜਾ ਸਾਡਾ ਹੱਕ ਬਣਦਾ ਸੀ, ਇੱਕ ਵੀ ਪੇਸ਼ ਕਰਿਆ ਹੋਵੇ। ਫਿਰ ਅਸੀਂ ਇਹੋ ਜਿਹੇ ਮੁੱਖ ਮੰਤਰੀ ਤੋਂ ਕੀ ਕਰਾਂਗੇ? ਇਹੋ ਜਿਹੇ ਅਧਿਕਾਰੀਆਂ ਨੂੰ? ਠੀਕ ਹੈ, ਡੰਡਾ ਫੇਰ ਦਿਓ, ਚੱਕ ਦਾਂਗੇ ਫੱਟੇ, ਆਹ ਕਰ ਦਾਂਗੇ। ਹੁਣ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ। ਇਹ ਸਾਰੇ ਇਹਨਾਂ ਨੇ ਵੀ ਫਿਰ ਜਿਹੜਾ ਮੈਂ ਤੁਹਾਨੂੰ ਗੱਲ ਦੱਸੀ ਹੈ, ਇਹਨਾਂ ਨੂੰ BBMB ਦਾ ਐਕਟ, ਨਾ ਸੌਰੀ, ਰੀਆਰਗੇਨਾਈਜੇਸ਼ਨ ਐਕਟ ਦਾ ਸਾਰਾ ਚਿੱਠਾ ਪੜ੍ਹਤਾ ਵੀ ਬੰਦਾ ਪੜ੍ਹਦਾ ਪੜ੍ਹਦਾ ਹੀ ਥੱਕ ਜੇ, ਨਾ ਉਹਦਾ ਕੋਈ ਮਤਲਬ ਨਾ ਹੋਰ, ਉਹ ਸਾਰਾ ਪ੍ਰੋਡਿਊਸ ਕਰਤਾ BBMB ਨੇ, ਕਿਉਂਕਿ ਪ੍ਰੋਡਿਊਸ ਕਰਿਆ ਹੋਇਆ ਸੀ। ਇੱਥੇ ਲਿਖਿਆ ਹੈ, ਸੁਣ ਲਓ, ਜਿਹੜਾ Punjab ਸਰਕਾਰ ਦਾ ਹੈ, ਇਹ 13ਵੇਂ ਪੇਜ 'ਤੇ ਹੈ, ਇੱਕ ਪੈਰਾ ਅੱਧਾ ਹੀ ਹੈ ਕੋਈ। Per contra, Shri Gurminder Singh, learned senior counsel, and Shri Maninderjit Singh Bedi, Advocate General Punjab, have reiterated objection of the state of Punjab contained in Annexure P3 and submitted that the policemen have been deployed by the government of Punjab merely to provide security to Bhakra Nangal Dam and not to obstruct the functioning of the BBMB. ਪਹਿਲਾਂ ਤੁਸੀਂ ਉੱਥੇ ਕਹਿਣਾ ਵੀ ਅਸੀਂ BBMB ਦੀ ਫੰਕਸ਼ਨ ਨਹੀਂ ਰੋਕ ਰਹੇ। ਮੈਂ ਕਹਿੰਦਾ ਚਲੋ ਡਿਪਲੋਮੈਟਿਕਲੀ ਠੀਕ ਹੈ, ਪਰ ਮਾਰਲੀ ਤਾਂ ਗਲਤ ਹੈ। ਤੁਸੀਂ ਰੋਕਿਆ ਤਾਂ ਫੰਕਸ਼ਨਿੰਗ ਹੀ ਹੈ, ਠੀਕ ਹੈ, ਉੱਥੋਂ ਨਿਕਲਣਾ ਯਾਰ, ਫਸ ਗਏ ਹੁਣ। ਇਸ ਤੋਂ ਅੱਗੇ ਜਿਹੜਾ ਕਹਿੰਦਾ, it is further submitted that the states of Haryana and Rajasthan have already overconsumed their quota of water. Not the quota, the share of water. There is a difference between quota and share. ਇਹ ਅੰਗਰੇਜ਼ੀ ਦੇ ਸ਼ਬਦ ਨੇ। Quota is always allotted, share is always ਪੱਕਾ। ਇਹਦੇ ਵਿੱਚ ਮੈਂ ਕਹਿੰਦਾ ਜੀ ਅੱਧਾ ਮੇਰਾ, ਅੱਧਾ ਤੁਹਾਡਾ। It is not quota. ਹੋ ਸਕਦਾ ਤੂੰ ਯਾਰ 2 ਘੰਟੇ ਬਹਿ ਜਾ ਕਰ, ਤੂੰ ਅੱਜ ਖੂੰਜੇ 'ਚ ਬਹਿ ਜਾ, ਇਹ quota. So it is not quota. Quota depends upon the availability also. Share is permanent, quota is temporary. Available to the state, ਇਹ ਇਹਨਾਂ ਨੇ ਆਪ ਕਿਹਾ ਹੈ, consume their quota of water while the share of water available, ਇੱਥੇ ਸ਼ੇਅਰ ਲਿਖਿਆ, to the state of Punjab, ਜਦ ਕਿ ਉੱਥੇ ਸ਼ੇਅਰ ਲਿਖਣਾ ਸੀ। ਉਹਨਾਂ ਨੇ ਤਾਂ ਸ਼ੇਅਰ ਕੰਜ਼ਿਊਮ ਕਰਦੇ, ਉੱਥੇ ਕੋਟਾ ਲਿਖਿਆ ਦਾ। State of Punjab ought not to be encroached upon by the defaulting states of Haryana, Rajasthan and Delhi. They further submit that law and order is a state subject and under this 2 of 7th schedule, ਜਿਹੜੀ ਮੈਂ ਪਹਿਲਾਂ ਗੱਲ ਕਰੀ ਹੈ, of the constitution, and therefore the state of Punjab is well within its power To ensure safety and security of Bhakra Nangal, a project of national importance, especially when the dam is alleged to lie within the state of Punjab. Lastly, the senior counsel appearing for the respondent state of Punjab has reiterated that the state of Punjab has no intention of obstructing the management and the functioning of the BBMB and is not interfering in the same. ਤੁਸੀਂ ਉੱਥੇ ਤਾਂ ਲੇਟ ਲੇਟ ਕੇ ਡੰਡੌਤ ਕਰਕੇ ਕਹਿਣਾ ਵੀ ਅਸੀਂ ਨਹੀਂ ਦਖਲਅੰਦਾਜ਼ੀ ਦੇ ਰਹੇ। ਉੱਥੇ ਕਹੋ ਕਿ ਜੀ ਇਹ ਜ਼ਿਆਦਤੀ ਕਰ ਰਿਹਾ ਹੈ, ਇਹ ਧੱਕਾ ਕਰ ਰਿਹਾ ਹੈ, ਇਹ ਫੌਜਦਾਰੀ ਕਰ ਰਿਹਾ ਹੈ, ਇਹਨੂੰ ਕੋਈ ਹੱਕ ਨਹੀਂ ਹੈ, ਆਹ ਕਾਨੂੰਨ ਹੈ। ਜੇ ਫੌਜਦਾਰੀ ਕਰਨੋਂ ਰੋਕੋ ਮਾਈ ਲਾਲ, ਇਹ ਤਾਂ ਬੜੀ ਗੜਬੜ ਹੋ ਜੂਗੀ। ਇਹਦਾ ਇਨਡਾਇਰੈਕਟਲੀ ਮਤਲਬ ਵੀ ਅਸੀਂ ਨਹੀਂ ਕਰਾਂਗੇ। ਇਹ ਨਹੀਂ ਕਹਿਣਾ ਵੀ ਅਸੀਂ ਕਰਾਂਗੇ। ਤੁਸੀਂ ਕਹਿੰਦੇ ਅਸੀਂ ਰੋਕ, ਤੁਸੀਂ ਕਹੋ ਜਨਾਬ ਇਹ ਤਾਂ ਫੌਜਦਾਰੀ ਕਰ, ਬੋਲਦੇ ਹੀ ਨਹੀਂ। ਇੱਕ ਨਾ ਪਾ ਕੇ ਗੱਲ ਹੁੰਦੀ ਹੈ। ਤੁਸੀਂ ਡਟ ਕੇ ਕਹੋ ਕਿ ਆਹ ਸ਼ੇਅਰ ਹੈ ਜੀ, ਬਾਕੀ ਤੁਸੀਂ ਠੀਕ ਹੈ, ਤੁਸੀਂ ਫੈਸਲਾ ਕਰੋ, ਅਸੀਂ ਉੱਤੇ ਜਾਵਾਂਗੇ। ਸਾਨੂੰ ਸੁਪਰੀਮ ਕੋਰਟ ਜਾਣ ਦਾ ਅਧਿਕਾਰ ਹੈ, ਕਿਉਂ ਨਹੀਂ ਅਧਿਕਾਰ? ਇਹ ਕੋਈ ਡੰਡੇ ਦਾ ਰਾਜ ਹੈ? ਇਹ ਤਾਂ ਇਹ ਹੈ, ਆਹ ਫੈਸਲਾ ਪਿਆ। ਆਹ ਇਹਨਾਂ ਦੇ ਰੈਜ਼ੋਲੂਸ਼ਨ ਪਏ ਨੇ, ਉਹ 'ਚ ਲਿਖਿਆ ਵੀ ਆਹ ਜਿਹੜਾ ਡੈਮ ਸੇਫਟੀ ਐਕਟ ਆ, ਅਸੀਂ ਉਹਨੂੰ ਰੱਦ ਕਰਦੇ ਹਾਂ। ਤੇ ਆਹ ਮੈਂ ਸ਼ੇਅਰ ਜਿਹੜੇ ਤੁਹਾਨੂੰ ਪਹਿਲਾਂ ਹੀ ਦਿਖਾਤੇ ਸਾਰੇ, ਇਹ ਨੇ, ਆਹ ਵੀ ਉਹੀ ਹੈ। ਮੈਂ ਸਾਰੇ ਕੱਢ ਕੇ ਲਾਇਆ ਵੀ ਪ੍ਰਿੰਟ ਆਊਟ ਹੋਣ ਤਾਂ ਕਿ ਲੋਕਾਂ ਨੂੰ ਸ਼ੰਕਾ ਨਾ। ਕਈ ਵਾਰ ਹੁੰਦਾ ਵੀ ਮੈਂ ਐਵੇਂ ਬੋਲੀ ਜਾਵਾਂ ਤੇ ਤੁਹਾਨੂੰ ਲੱਗੇ। ਹੁਣ ਮੈਂ ਆਹ ਜਿਹੜਾ ਹੈਗਾ ਫੈਸਲਾ ਆ ਪਿਆ, ਇਹ 8 ਪੇਜ ਦਾ ਫੈਸਲਾ ਹੈ ਆ ਜਿਹੜਾ ਹੁਣ ਤਾਜ਼ਾ ਹੈ। ਇਹਦੇ 'ਚ ਕਿਤੇ ਨਹੀਂ। ਭਾਈ, ਅਸੀਂ ਕਿਸੇ ਸੰਵਿਧਾਨ ਦੇ ਥੱਲੇ ਕੰਮ ਕਰਦੇ ਹਾਂ, ਸਾਨੂੰ ਕੋਰਟ ਦੇ ਵਿੱਚ ਆਪਦੀ ਗੱਲ ਕਹਿਣ ਦਾ ਹੱਕ ਹੈ। ਕੋਰਟ ਨਾ ਸੁਣੇ, ਜੱਜ ਸਾਹਿਬ ਬੈਠੇ ਨੇ, ਮਾਫ ਕਰਨਾ ਜੀ, ਇੱਕ ਚੋਣ ਕਰਾਈ ਸੀ ਅਸੀਂ, ਜੱਜ ਸਾਹਿਬ ਕੋਲ ਕੇਸ ਲੱਗਿਆ ਹੋਇਆ, ਬੰਦੇ ਨੇ ਰਿਲੀਫ ਵੀ ਨਹੀਂ ਮੰਗਿਆ ਸੀ, ਇਹਨਾਂ ਨੇ ਕੰਟੈਂਪਟ ਨੋਟਿਸ ਜਾਰੀ ਕਰਤਾ। ਅਨੁਪਮ ਗੁਪਤਾ ਸਾਡੇ ਵਕੀਲ ਮੈਨੂੰ ਕਹਿੰਦੇ, ਗਲਤੀ ਤਾਂ ਤੁਸੀਂ ਕਰੀ ਹੈ। ਮੈਂ ਕਿਹੜੀ ਗਲਤੀ ਕਰੀ ਹੈ? ਇਹ ਤਰੀਕਾ ਹੈ? ਉਹਨੇ ਕੋਈ ਰਿਲੀਫ ਹੀ ਨਹੀਂ ਮੰਗਿਆ। ਉਹ ਦੋਸਤ ਸੀ ਮੇਰਾ। ਮੈਂ ਕਿਹਾ ਮੈਨੂੰ ਕੰਟੈਂਪਟ ਨੋਟਿਸ ਕਰੀ ਜਾਂਦਾ। ਮੈਂ ਕਿਹਾ ਸਾਨੂੰ ਫਾਹੇ ਦੇ ਦੇਣ ਫਿਰ, ਜੇ ਕੋਰਟ ਦੇ ਕੋਲ ਪਾਵਰ ਹੈਗੀ ਹੈ, ਸਾਨੂੰ ਫਾਂਸੀ ਲਟਕਾ ਦੇਣ, ਅਸੀਂ ਠੀਕ ਕਰੇ। ਜੇ ਸਾਨੂੰ ਨਹੀਂ ਬੋਲਣ ਦੇਣਗੇ, ਸਾਨੂੰ ਲਟਕਾ ਦੇਣ ਫਾਂਸੀ। ਅਨੁਪਮ ਗੁਪਤਾ ਦੇ ਦਫ਼ਤਰ 'ਚ ਬੈਠੇ ਉਹਨੂੰ ਕਹਿਣਾ ਪਿਆ, ਹਾਂ ਡਾਕਟਰ ਸਾਹਿਬ, ਹੈ ਤਾਂ ਜ਼ਿਆਦਤੀ ਤੁਹਾਡੇ ਨਾਲ। ਆ ਫਿਰ ਡਾਕਟਰ ਸਾਹਿਬ ਤਾਂ ਛੁੱਟੀ ਤੇ ਚਲੇ ਗਏ ਜੱਜ ਸਾਹਿਬ, ਦੂਜੇ ਜੱਜ ਸਾਹਿਬ ਤੇ ਲੱਗਿਆ, ਅਸੀਂ ਪੇਸ਼ ਕਰੇ ਵੀ ਆਹ ਫੈਕਟ ਨੇ ਜੀ, ਪਰਚਾ ਸੀ, ਅਗਲੀ ਪੇਸ਼ੀ ਉਸ 'ਚ ਸੀ ਛੁੱਟੀਆਂ 'ਚ, ਤੇ ਅਸੀਂ ਜਿੱਤ ਗਏ ਕੇਸ। ਤਾਂ ਮੈਂ ਕਹਿਣਾ ਤੁਹਾਨੂੰ ਹਰ ਵੇਲੇ ਜੱਜ ਜਿੰਨਾ ਮਰਜ਼ੀ ਤੁਹਾਨੂੰ ਕਹੇ ਵੀ ਨਹੀਂ, ਤੁਸੀਂ ਤਾਂ ਮੈਂ ਤੁਹਾਨੂੰ ਬਾਹਰ ਕੱਢ ਦੂੰ, ਤੁਹਾਨੂੰ ਸਜ਼ਾ ਦਿੱਤੋ ਜੀ, ਜਨਾਬ ਦੇ ਦਿਓ। ਤੁਸੀਂ ਇਹ ਨਹੀਂ ਕਹਿ ਸਕਦੇ ਤੁਸੀਂ ਕੌਣ ਹੋ ਮੈਨੂੰ ਸਜ਼ਾ ਦੇਣ।
ਤੁਸੀਂ ਅਦਾਲਤਾਂ ਦੀ ਇੱਜ਼ਤ ਕਰਨੀ ਹੈ, ਇੱਥੇ ਵਕੀਲ ਤਾਂ ਕਰਦੇ ਹੀ ਨੇ, ਇੱਥੇ ਅਸੀਂ ਆਪਦਾ ਕੇਸ ਨਹੀਂ ਪੇਸ਼ ਕਰਿਆ, ਬਾਹਰ ਬੈਠ ਕੇ ਭਗਵੰਤ ਮਾਨ ਬੇਇੱਜ਼ਤੀ ਕਰ ਰਿਹਾ ਅਦਾਲਤ ਦੀ। ਭਗਵੰਤ ਮਾਨ ਵੀ ਇੱਕ ਮੁੱਖ ਮੰਤਰੀ ਹੈ, ਭਗਵੰਤ ਮਾਨ ਨੂੰ ਅਦਾਲਤ ਦੀ ਬੇਇੱਜ਼ਤੀ ਕਰਨ ਦਾ ਕੋਈ ਅਧਿਕਾਰ ਨਹੀਂ। ਮੈਂ ਜੱਜ ਸਾਹਿਬ ਨੂੰ ਸੁਣਿਆ, ਇਹਨਾਂ ਦੇ ਖਿਲਾਫ ਨਜਾਇਜ਼ ਫੈਸਲਾ ਕਰਿਆ ਗਿਆ ਸੀ, ਜਿਹੜਾ ਇਹਨਾਂ ਨੇ ਪਾਇਆ ਸੀ ਐਜ਼ ਕਮਿਸ਼ਨ ਦੇ ਤੌਰ 'ਤੇ ਜਿਹੜੀ ਇਨਕੁਆਇਰੀ ਕਰੀ ਸੀ ਬਰਗਾੜੀ ਵਾਲੀ। ਇਹਨਾਂ ਨੇ ਇੱਕ ਦਿਨ ਕੋਰਟ ਦੇ ਖਿਲਾਫ ਪਬਲਿਕਲੀ ਨਹੀਂ ਬੋਲੇ, ਇੱਕ ਦਿਨ ਵੀ। ਹਾਈ ਕੋਰਟ ਚੋਂ, ਸੁਪਰੀਮ ਕੋਰਟ 'ਚ ਇਹਨਾਂ ਨੂੰ ਰਿਲੀਫ ਵੀ ਮਿਲਿਆ। ਸੁਪਰੀਮ ਕੋਰਟ ਨੇ ਇਹ ਵੀ ਕਹਿਤਾ ਵੀ ਇਹਨੂੰ ਅਸੀਂ ਇਹੀ ਮੰਨਦੇ ਹਾਂ ਵੀ ਇਹ ਗਲਤੀ ਉਹਨਾਂ ਨੇ ਗਲਤੀ ਕਰ ਲਈ। ਸੋ ਕਹਿਣ ਦਾ ਮੇਰਾ ਮਤਲਬ ਸਿਰਫ ਬੇਨਤੀ ਇੰਨੀ ਹੈ ਵੀ ਅੱਜ ਇਹਨਾਂ ਨੇ ਦੋਨੇ ਫੈਸਲੇ ਨੇ ਮੇਰੇ ਕੋਲ, ਮੈਨੂੰ ਡਾਊਟ ਆ ਵੀ ਇਹਨਾਂ ਦੇ ਅਫਸਰਾਂ ਨੇ ਫੈਸਲੇ ਡਾਊਨਲੋਡ ਕਰਕੇ, ਪ੍ਰਿੰਟ ਕੱਢ ਕੇ ਪੜ੍ਹੇ ਵੀ ਹੋਣ, ਕਿਉਂਕਿ ਮੈਂ ਤਾਂ ਰੋਜ਼ ਸਰਕਾਰ 'ਚ ਕੰਮ ਕਰਕੇ ਦੇਖਿਆ। ਇਹ ਤਾਂ ਕੋਈ ਕਹੇ ਆ ਕੇ ਉਹੀ ਜਿਹਨੇ ਲਾਈ ਗੱਲੀ ਉਹਦੇ ਨਾਲ ਉੱਠ ਚੱਲੀ। ਅੱਜ ਦੋ ਤਿੰਨ ਗੱਲਾਂ ਦੀ ਲੋੜ ਹੈ। ਇੱਕ, ਸਰਕਾਰ ਨੂੰ ਉਹਨੇ ਇਹਨੂੰ ਪੁਲਿਸ ਸਟੇਟ ਬਣਾ ਰੱਖਿਆ, ਇਹਦੇ ਉੱਤੇ ਸਰਕਾਰ ਦੀ ਭੰਡੀ ਕਰਨਾ ਵੀ ਇਹ ਪਾਣੀਆਂ ਦਾ ਮਾਮਲਾ ਨਹੀਂ, ਇਹ ਸਿਆਸੀ ਮਾਮਲਾ ਲੱਗਦਾ, ਇਹ ਆਪਦੀ ਭੱਲ ਬਣਾ ਰਿਹਾ। ਪਾਣੀ ਹਰਿਆਣੇ ਨੂੰ ਬਿਲਕੁਲ ਉਹਦਾ ਬਣਦਾ ਨਹੀਂ, ਪਰ ਉਸੇ ਪਲੀਡ ਨਹੀਂ ਕਰਿਆ। ਹਾਈ ਕੋਰਟ 'ਚ ਇਹਨਾਂ ਨੇ ਪਲੀਡ ਨਹੀਂ ਕਰਿਆ। ਔਰ ਮੈਨੂੰ ਇਹ ਲੱਗਦਾ ਹੈ, ਬਾਕੀ ਤੁਸੀਂ ਸੋਚ ਲਓ, ਵੀ ਇਹਨਾਂ ਨੇ ਜਾਣਬੁੱਝ ਕੇ ਨਹੀਂ ਕਰਿਆ। ਐ ਨਹੀਂ ਵੀ ਇਹਨਾਂ ਨੂੰ ਪਤਾ ਨਹੀਂ। ਇਹ ਕਹਿੰਦੇ ਜੇ ਪਲੀਡ ਕਰਕੇ ਫਿਰ ਤਾਂ ਉੱਥੇ ਰਿਲੀਫ ਮਿਲ ਜੂ, ਫਿਰ ਅਸੀਂ ਕੀ ਕਰਾਂਗੇ? ਇਹ ਜਿਹੜਾ ਬੰਦੇ ਨੇ ਡਰਾਮਾ ਕਰਨਾ, ਉਹ ਫੈਸਲਾ ਨਹੀਂ ਹੋਣ ਦਿੰਦਾ। ਉਹ ਇਹ ਦਿਖਾਉਣਾ ਚਾਹੁੰਦਾ ਵੀ ਮੇਰੇ ਤਾਂ ਡੰਡਾ ਚਲਾ ਰਹੀ ਹੈ ਜੀ ਕੋਰਟ, ਮੇਰੇ ਨਾਲ ਤਾਂ ਨਜਾਇਜ਼ ਕਰ ਰਹੀ ਹੈ ਜੀ। ਸੋ ਇਸ ਕਰਕੇ ਇਹ ਸੋਚ ਲਓ, ਅੱਜ ਮੈਂ ਤਾਂ ਇਸ ਤੇ ਬੇਨਤੀ, ਮੈਂ ਤਾਂ ਕੱਲ੍ਹ ਦਾ ਬਹੁਤ ਡਿਸਟਰਬ ਹਾਂ, ਸੱਚੀ ਗੱਲ ਤੁਹਾਨੂੰ ਦੱਸਾਂ, ਜਦ ਮੈਂ ਪੜ੍ਹਿਆ ਵੀ ਯਾਰ ਜਦ ਇਹ ਉੱਥੇ ਜਾ ਕੇ ਪਹਿਲੇ ਦਿਨ ਕਹਿੰਦਾ ਸਾਨੂੰ ਜੀ ਸੁਪਰੀਮ ਕੋਰਟ ਜਾਣ ਦਾ ਮੌਕਾ ਨਹੀਂ ਦਿੱਤਾ, ਹੁਣ ਕਹਿੰਦਾ ਇਹ ਸਾਨੂੰ ਜਾਣ ਦੀ ਲੋੜ ਨਹੀਂ ਹੈ। ਤੁਹਾਡੇ ਕੋਲ ਤੱਥ ਨੇ, ਤੁਹਾਡੇ ਹੱਕ 'ਚ ਹੈ ਸਾਰੀ ਗੇਮ, ਤੁਸੀਂ ਉੱਥੇ ਪਲੀਡ ਹੀ ਨਹੀਂ ਕਰ ਰਹੇ। ਤੁਸੀਂ ਇੱਕ ਤਾਂ ਕਾਗਜ਼ ਦਿਖਾ ਦਿਓ ਨਾ ਵੀ ਆਹ ਦੇਖ ਲਓ ਜੀ, ਅਸੀਂ ਲਿਖ ਕੇ ਦਿੱਤਾ ਸੀ, ਹੁਣ ਅਸੀਂ ਕੀ ਕਰੀਏ, ਸਾਡੀ ਸੁਣੀ ਨਹੀਂ। ਇਸ ਕਰਕੇ ਮੇਰੀ ਬੇਨਤੀ ਇੰਨੀ ਆ ਵੀ ਆਪਾਂ ਸੋਚ ਲਓ, ਇਹ ਜਿਹੜੀ ਪੁਲਿਸ ਸਟੇਟ ਬਣਾਈ ਜਾ ਰਹੀ ਹੈ, ਇੱਕ ਪਾਸੇ ਕਿਸਾਨਾਂ ਨੂੰ ਕੁੱਟਿਆ ਜਾ ਰਿਹਾ ਹੈ, ਉਹ ਜਾਇਜ਼ ਨੇ ਨਜਾਇਜ਼ ਨੇ, ਮੈਂ ਇਸ 'ਚ ਨਹੀਂ ਜਾ ਰਿਹਾ, ਡੰਡੇ ਨਾਲ ਕੁੱਟਿਆ ਜਾ ਰਿਹਾ ਰਲ ਕੇ। ਦੂਜੇ ਪਾਸੇ ਇੱਥੇ, ਤੀਜੇ ਪਾਸੇ ਮਿਹਣੇ ਦਿੱਤੇ ਜਾ ਰਹੇ ਨੇ, ਚੌਥੇ ਪਾਸੇ ਆਪੋਜੀਸ਼ਨ ਨੂੰ ਬਣਾ ਤਾਂ ਰਹੇ ਹਾਂ ਅਸੀਂ ਇਹ ਪਾਸ ਕਰਨ ਵਾਸਤੇ ਕਿ ਭਾਈ ਸਾਡਾ ਪਾਣੀ ਖੋਹਿਆ ਨਾ ਜਾਵੇ, ਉੱਥੇ ਕਹਿੰਦੇ ਮਾਫੀ ਮੰਗੋ। ਹੱਦ ਹੈ। ਤੁਸੀਂ ਆਪਣੀ ਕੁੜੀ ਦਾ ਵਿਆਹ ਕਰਨਾ ਹੈ, ਤੁਸੀਂ ਉਹਦੇ ਚਾਚੇ ਨੂੰ ਬੁਲਾਉਣੇ, ਯਾਰ ਆਪਣੀ ਇੱਜ਼ਤ ਨਹੀਂ ਰਹਿੰਦੀ, ਆ ਜਾ, ਹਾਂ ਇਹਨੂੰ ਮਿਹਣੇ ਦੇਣ ਲੱਗ ਜਾਓ। ਹੱਦ ਹੈ। ਇਹ ਜਿਹੜੇ ਜੇ ਉਹ ਕੁਛ ਉਹ ਕਰ ਰਿਹਾ ਭਗਵੰਤ ਮਾਨ, ਭਗਵੰਤ ਮਾਨ ਜੇ ਬਤੌਰ ਭਗਵੰਤ ਮਾਨ ਕਰੇ, ਆਪਾਂ ਮੇਰੇ ਖੜਾ ਆਪਾਂ ਸਾਰੇ ਉਹ ਤੋਂ ਸਿਆਣੇ ਆ, ਪਰ ਕਿਉਂਕਿ ਉਹ ਮੁੱਖ ਮੰਤਰੀ ਆ ਇਸ ਕਰਕੇ ਸੁਣਦੇ ਆ। ਉਹਨੂੰ ਮੁੱਖ ਮੰਤਰੀ ਦੀ ਤਰ੍ਹਾਂ ਵਰਤਾਓ ਕਰਨਾ ਪਊਗਾ। He is not, ਮੈਂ ਜ਼ਿੰਮੇਵਾਰੀ ਨਾਲ ਕਹਿਣਾ, ਭਗਵੰਤ ਮਾਨ ਅੱਜ ਪੰਜਾਬ ਦੀ ਬੇਇੱਜ਼ਤੀ ਕਰਾ ਰਿਹਾ ਹੈ। ਉਹ ਮੁੱਖ ਮੰਤਰੀ ਦੇ ਬਤੌਰ ਕੰਮ ਕਰ ਹੀ ਨਹੀਂ ਰਿਹਾ, ਉਹ ਇੱਕ ਮਜ਼ਾਹੀਏ ਦੇ ਤੌਰ ਤੇ ਕੰਮ ਕਰ